ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ,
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 ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ।
ਮੈਂ ਕਲਮਾ ਪੜਿਆ ਪੜਿਆ ਏ ਤੇਰੇ ਨਾਂ ਦਾ ਸਾਈਆਂ,
ਕਲਮਾ ਪੜਿਆ ਪੜਿਆ ਏ ਤੇਰੇ ਨਾਂ ਦਾ ਸਾਈਆਂ, ਪੜਿਆ ਪੜਿਆ ਏ ਤੇਰੇ ਨਾਂ ਦਾ ਸਾਈਆਂ।
ਕਲਮਾ ਹਾਂਜੀ, ਤਾੜੀ ਲੱਗੀ। ਤੇ ਹੁਣ ਕੀ ਕਹਿੰਦੇ ਨੇ? ਮੈਂ ਤੇਰੇ ਨਾਲ ਲਾਈਆਂ ਲਾਈਆਂ ਤੂੰ ਤੋੜ ਨਿਭਾਈਆਂ ਸਾਈਆਂ,
ਤੇਰੇ ਨਾਲ ਲਾਈਆਂ ਲਾਈਆਂ ਤੂੰ ਤੋੜ ਨਿਭਾਈਆਂ ਸਾਈਆਂ,
ਮੈਂ ਤੇਰੇ ਨਾਲ ਲਾਈਆਂ ਲਾਈਆਂ ਤੂੰ ਤੋੜ ਨਿਭਾਈਆਂ ਸਾਈਆਂ,
ਤੇਰੇ ਨਾਲ ਲਾਈਆਂ ਲਾਈਆਂ ਤੂੰ ਤੋੜ ਨਿਭਾਈਆਂ ਸਾਈਆਂ।
ਮੈਂ ਜਿਵੇਂ ਚਾਹਿਆ ਚਾਹਿਆ ਤੂੰ ਕਰਕੇ ਵਿਖਾਇਆ ਸਾਈਆਂ, ਮੈਂ ਜਿਵੇਂ
ਚਾਹਿਆ ਚਾਹਿਆ ਤੂੰ ਕਰਕੇ ਵਿਖਾਇਆ ਸਾਈਆਂ, ਚਾਹਿਆ ਚਾਹਿਆ ਤੂੰ ਕਰਕੇ ਵਿਖਾਇਆ
ਮੈਂ ਜਿਵੇਂ ਸਾਈਆਂ। ਓ ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ,
ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ,
ਓ ਲਾਲਾਂ ਵਾਲਿਆ ਸਾਈਆਂ
ਵੇ ਸ਼ਾਨਾਂ ਵਾਲਿਆ ਸਾਈਆਂ, ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ, ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ।
ਲਾਲਾਂ ਹੋ ਗੋਦੜੀ ਸੀਤੀ ਸੀਤੀ ਏ ਆਪਣੇ ਤਨ ਦੀ ਸਾਈਆਂ,
ਗੋਦੜੀ ਸੀਤੀ ਸੀਤੀ ਏ ਆਪਣੇ ਤਨ ਦੀ ਸਾਈਆਂ,
ਅੰਦਰੋਂ ਨੀਤੀ ਕੀਤੀ ਏ ਆਪਣੇ ਮਨ ਦੀ ਸਾਈਆਂ, ਅੰਦਰੋਂ ਨੀਤੀ ਕੀਤੀ ਏ ਆਪਣੇ ਮਨ ਦੀ ਸਾਈਆਂ, ਮੈਂ ਅੰਦਰੋਂ ਨੀਤੀ ਕੀਤੀ ਏ ਆਪਣੇ ਮਨ ਦੀ ਸਾਈਆਂ। ਓ ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ,
ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ,
ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ, ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ,
ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ।
ਮੈਂ ਤੇਰੇ ਸੰਗ ਲਾਈਆਂ ਲਾਈਆਂ ਤੂੰ ਤੋੜ ਨਿਭਾਈਆਂ ਸਾਈਆਂ,
ਤੇਰੇ ਸੰਗ ਲਾਈਆਂ ਲਾਈਆਂ ਤੂੰ ਤੋੜ ਨਿਭਾਈਆਂ ਸਾਈਆਂ,
ਮੈਂ ਤੇਰੇ ਸੰਗ ਲਾਈਆਂ ਲਾਈਆਂ ਤੂੰ ਤੋੜ ਨਿਭਾਈਆਂ ਸਾਈਆਂ,
ਤੇਰੇ ਸੰਗ ਲਾਈਆਂ ਲਾਈਆਂ ਤੂੰ ਤੋੜ ਨਿਭਾਈਆਂ ਸਾਈਆਂ।
ਮੈਂ ਜਿਵੇਂ ਚਾਹਿਆ ਚਾਹਿਆ ਤੂੰ ਕਰਕੇ ਵਿਖਾਇਆ ਸਾਈਆਂ, ਮੈਂ ਜਿਵੇਂ ਚਾਹਿਆ ਚਾਹਿਆ ਤੂੰ ਕਰਕੇ ਵਿਖਾਇਆ ਸਾਈਆਂ, ਮੈਂ ਜਿਵੇਂ ਚਾਹਿਆ ਚਾਹਿਆ ਤੂੰ ਕਰਕੇ ਵਿਖਾਇਆ ਸਾਈਆਂ।
ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ, ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ,
ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ, ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ, ਲਾਲਾਂ ਵਾਲਿਆ
ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ।
ਮੈਂ ਸਿਹਰਾ ਘੜਿਆ ਘੜਿਆ ਏ ਆਪਣੇ ਤਨ ਦਾ ਸਾਈਆਂ,
ਸਿਹਰਾ ਘੜਿਆ ਘੜਿਆ ਏ ਆਪਣੇ ਤਨ ਦਾ ਸਾਈਆਂ,
ਮੈਂ ਸਿਹਰਾ ਘੜਿਆ ਘੜਿਆ ਏ ਆਪਣੇ ਤਨ ਦਾ ਸਾਈਆਂ,
ਸਿਹਰਾ ਘੜਿਆ ਘੜਿਆ ਏ ਆਪਣੇ ਤਨ ਦਾ ਸਾਈਆਂ।
ਨਾ ਤੇਰਾ ਪੜਿਆ ਪੜਿਆ ਏ ਤੇਰੇ ਮਨ ਦਾ ਸਾਈਆਂ, ਤੇਰਾ ਪੜਿਆ ਪੜਿਆ ਏ
ਤੇਰੇ ਮਨ ਦਾ ਸਾਈਆਂ।
ਓ ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ,
ਲਾਲਾਂ ਵਾਲਿਆ ਸਾਈਆਂ ਵੇ ਸ਼ਾਨਾਂ ਵਾਲਿਆ ਸਾਈਆਂ।
ਮੈਂ ਕਲਮਾ ਪੜਿਆ ਪੜਿਆ ਏ ਤੇਰੇ ਨਾਂ ਦਾ ਸਾਈਆਂ, ਕਲਮਾ ਪੜਿਆ
ਪੜਿਆ ਏ ਤੇਰੇ ਨਾਂ ਦਾ ਸਾਈਆਂ, ਪੜਿਆ ਪੜਿਆ ਏ ਤੇਰੇ ਨਾਂ ਦਾ ਸਾਈਆਂ, ਪੜਿਆ ਪੜਿਆ ਏ ਤੇਰੇ
ਕਲਮਾ ਕਲਮਾ ਸਾਈਆਂ। ਜੈਕਾਰਾ ਲੱਖ ਦਾਤਾ ਸਰਕਾਰ ਜੀ।
ਬੋਲ ਸੱਚੇ ਦਰਬਾਰ ਕੀ ਜੈ।
ਦਾ ਵਿਆਹ ਰੱਖ ਦਿੱਤਾ ਤੇ ਸਾਰੀ ਰਾਤ ਸੋਚਦਾ ਰਿਹਾ ਕਿ ਮੇਰੀ ਲੜਕੀ ਦਾ ਵਿਆਹ ਕਿਵੇਂ ਹੋਵੇਗਾ। ਸਾਰੀ ਰਾਤ ਸੋਚਾਂ ਦੇ ਵਿੱਚ ਲੰਘ ਗਈ। ਸਵੇਰੇ ਜਦੋਂ ਉੱਠਿਆ, ਪਿੰਡ ਦੇ ਵਿੱਚ ਗਿਆ ਤੇ ਕੁਝ ਲੋਕਾਂ ਨੇ ਸਵਾਲ ਕੀਤਾ। ਉਹ ਕਹਿੰਦੇ, ਅੱਜ ਤੂੰ ਬੜਾ ਉਦਾਸ ਫਿਰਦਾ, ਕੀ ਗੱਲ ਹੈ? ਉਹ ਕਹਿੰਦਾ ਵੀ ਮੈਂ ਆਪਣੀ ਧੀ ਦਾ ਵਿਆਹ ਰੱਖਿਆ ਤੇ ਮੈਂ ਬਹੁਤ ਪਰੇਸ਼ਾਨ ਹਾਂ। ਉਹ ਲੋਕ ਕਹਿੰਦੇ, ਉਹ ਕਮਲਿਆ, ਉਹ ਰਹਿਣਾ ਬਗਦਾਦ ਸ਼ਰੀਫ ਦੇ ਨਜ਼ਦੀਕ ਹੋਵੇ ਤੇ ਤੈਨੂੰ ਕੋਈ ਤੰਗੀ ਆ ਜਾਵੇ, ਐਦਾਂ ਕਦੀ ਹੋ ਨਹੀਂ ਸਕਦਾ। ਉਹ ਕਹਿੰਦੇ, ਜਾ ਬਗਦਾਦ ਸ਼ਰੀਫ ਚਲਾ ਜਾ, ਜਿੱਥੇ ਸ਼ਹਿਨਸ਼ਾਹ ਦੇ ਸ਼ਾਹ ਮੀਰਾ ਗੌਸ ਪਾਕ ਸਰਕਾਰ ਰਹਿੰਦੇ ਆ, ਉਹ ਸਭ ਦੀਆਂ ਝੋਲੀਆਂ ਭਰਦੇ ਨੇ, ਜਾਂ ਤੇਰੀ ਵੀ ਮੁਸ਼ਕਿਲ ਹੱਲ ਹੋ ਜਾਊ। ਜਦੋਂ ਮੀਰਾ ਗੌਸ ਸਰਕਾਰ ਦੀ ਸਿਫਤ ਸੁਣੀ, ਸਰਕਾਰ ਦੇ ਸ਼ਹਿਰ ਵੱਲ ਤੁਰ ਪਿਆ। ਜਦੋਂ ਮੀਰਾ ਗੌਸ ਪਾਕ ਸਰਕਾਰ ਦੇ ਦਰਬਾਰ ਦੇ ਵਿੱਚ ਪਹੁੰਚਾ ਤੇ ਸਰਕਾਰ ਦੀ ਨਜ਼ਰ ਉਹਦੇ ਉੱਤੇ ਪਈ ਤੇ ਉਹਦੀ ਨਜ਼ਰ ਸਰਕਾਰ ਤੇ ਪਈ। ਜਨਾਬ ਮੀਰਾ ਗੌਸ ਪਾਕ ਸਰਕਾਰ ਨੇ ਸਵਾਲ ਕੀਤਾ, ਕਹਿੰਦੇ, ਆਪ ਦੱਸ ਬਈ ਕੀ ਲੈਣ ਆਇਆ? ਕਹਿੰਦਾ, ਜਨਾਬ ਮੈਂ ਬਹੁਤ ਗਰੀਬ ਹਾਂ, ਮੇਰੀ ਧੀ ਦਾ ਵਿਆਹ ਹੈ। ਕਹਿੰਦੇ, ਦੱਸ ਕੀ ਚਾਹੀਦਾ ਤੈਨੂੰ? ਕਹਿੰਦਾ, ਜਨਾਬ ਮੈਨੂੰ ਦਸ ਦਿਨਾਰ ਦੇ ਦਿਓ, ਜਿਹਦੇ ਨਾਲ ਮੈਂ ਆਪਣੀ ਧੀ ਦਾ ਵਿਆਹ ਕਰ ਸਕਾਂ। ਸਰਕਾਰ ਜੋਸ਼ ਵਿੱਚ ਆਏ, ਸਰਕਾਰ ਨੇ ਆਪਣਾ ਰੁਮਾਲ ਉਹਦੀ ਝੋਲੀ ਵਿੱਚ ਪਾ ਦਿੱਤਾ। ਕਹਿੰਦੇ, ਜਾ ਲੈ ਜਾ, ਜਾ ਤੇਰੀ ਮੁਸ਼ਕਿਲ ਹੱਲ ਹੋ ਜਾਊ। ਜਦੋਂ ਸਰਕਾਰ ਦਾ ਰੁਮਾਲ ਲੈ ਕੇ ਤੁਰਿਆ ਜਾ ਰਿਹਾ ਹੈ ਤੇ ਆਪਣੇ ਮਨ ਦੇ ਨਾਲ ਗੱਲਾਂ ਕਰ ਰਿਹਾ ਕਿ ਮੈਂ ਸਰਕਾਰ ਕੋਲੋਂ ਮਦਦ ਲੈਣ ਗਿਆ ਸੀ, ਸਰਕਾਰ ਨੇ ਮੈਨੂੰ ਰੁਮਾਲ ਦੇ ਦਿੱਤਾ, ਪਰ ਉਹ ਸਰਕਾਰ ਦੀ ਸ਼ਾਨ ਤੋਂ ਵਾਕਿਫ ਨਹੀਂ ਸੀ ਕਿ ਸਰਕਾਰ ਨੇ ਮੇਰੇ ਤੇ ਕੀ ਕਰਮ ਕੀਤਾ। ਰਸਤੇ ਦੇ ਵਿੱਚ ਜਦੋਂ ਰੁਮਾਲ ਲੈ ਕੇ ਤੁਰਿਆ ਜਾ ਰਿਹਾ ਹੈ ਤੇ ਸਰਕਾਰ ਮੀਰਾ ਗੌਸ ਦੇ ਦੀਵਾਨੇ ਬੈਠੇ ਨੇ ਤੇ ਆਪਸ ਵਿੱਚ ਗੱਲ ਕਰਦੇ ਨੇ। ਕਹਿੰਦੇ ਵੀ ਸਰਕਾਰ ਮੀਰਾ ਗੌਸ ਪਾਕ ਦੀ ਖੁਸ਼ਬੂ ਆ ਰਹੀ ਹੈ, ਕਿੱਥੋਂ ਆ ਰਹੀ ਹੈ? ਕੀ ਦੇਖ ਰਿਹਾ? ਉਸ ਆਦਮੀ ਦੇ ਹੱਥ ਵਿੱਚ ਸਰਕਾਰ ਦਾ ਰੁਮਾਲ ਫੜਿਆ ਹੈ। ਰੁਮਾਲ ਫੜਿਆ ਤੇ ਉਹ ਕਹਿੰਦੇ ਵੀ ਇਹ ਤੇ ਮੀਰਾ ਗੌਸ ਦਾ ਰੁਮਾਲ ਹੈ, ਉਹ ਤੈਨੂੰ ਕਿੱਥੋਂ ਮਿਲਿਆ? ਤੂੰ ਸਰਕਾਰ ਦਾ ਰੁਮਾਲ ਚੋਰੀ ਕਰਕੇ ਲੈ ਆਇਆ। ਜਦੋਂ ਇੰਨੀ ਗੱਲ ਕਹੀ ਤੇ ਉਹਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸ ਸ਼ਖਸ ਨੇ ਹੱਥ ਜੋੜੇ ਤੇ ਕਹਿੰਦਾ, ਇਹ ਰੁਮਾਲ ਮੈਂ ਸਰਕਾਰ ਦੇ ਦਰਬਾਰ ਤੋਂ ਚੋਰੀ ਕਰਕੇ ਨਹੀਂ ਲੈ ਕੇ ਆਇਆ, ਮੇਰੀ ਧੀ ਦਾ ਵਿਆਹ ਰੱਖਿਆ, ਮੈਂ ਸਰਕਾਰ ਕੋਲੋਂ ਮਦਦ ਲੈ ਗਿਆ ਸੀ, ਪਰ ਸਰਕਾਰ ਨੇ ਮੈਨੂੰ ਰੁਮਾਲ ਦੇ ਕੇ ਤੋਰ ਦਿੱਤਾ। ਸਰਕਾਰ ਦੇ ਦੀਵਾਨੇ ਕਹਿੰਦੇ, ਦੱਸੋ ਕਮਲਿਆ, ਇਸ ਰੁਮਾਲ ਦੀ ਤੂੰ ਕਿੰਨੀ ਕੀਮਤ ਲੈਣੀ ਹੈ? ਕਹਿੰਦਾ, ਜਨਾਬ ਦਸ ਦਿਨਾਰ ਦੇ ਦਿਓ ਮੈਨੂੰ, ਮੇਰੀ ਧੀ ਦਾ ਵਿਆਹ ਹੋ ਜਾਣਾ। ਉਹਨਾਂ ਨੇ ਦਸ ਦਿਨਾਰ ਦਿੱਤੇ, ਉਹਦੀ ਝੋਲੀ ਵਿੱਚ ਪਾ ਦਿੱਤੇ। ਇੱਕ ਚੋਰ ਖੜਾ ਹੈ, ਸਾਰਾ ਵਾਕਿਆ ਦੇਖ ਰਿਹਾ। ਚੋਰ ਦੇ ਮਨ ਦੇ ਵਿੱਚ ਆਇਆ ਕਿ ਅੱਜ ਮੈਂ ਚੋਰੀ ਸਰਕਾਰ ਮੀਰਾ ਗੌਸ ਦੇ ਮਹਿਲ ਦੇ ਵਿੱਚੋਂ ਕਰਨੀ ਹੈ। ਮਨ ਦੇ ਵਿੱਚ ਸੋਚ ਰਿਹਾ ਕਿ ਮੀਰਾ ਗੌਸ ਸਰਕਾਰ ਦਾ ਰੁਮਾਲ ਇੰਨਾ ਕੀਮਤੀ ਹੈ ਤੇ ਹੋਰ ਘਰ ਦੇ ਵਿੱਚ ਕਿੰਨੀਆਂ ਕੀਮਤੀ ਚੀਜ਼ਾਂ ਹੋਣ। ਰਾਤ ਦਾ ਸਮਾਂ ਹੋ ਗਿਆ, ਚੋਰ ਚੋਰੀ ਦੇ ਇਰਾਦੇ ਨਾਲ ਸਰਕਾਰ ਦੇ ਮਹਿਲ ਵੱਲ ਤੁਰਿਆ ਜਾ ਰਿਹਾ ਹੈ ਤੇ ਜਦੋਂ ਅੰਦਰ ਮਹਿਲ ਦੇ ਵਿੱਚ ਦਖਲ ਕੀਤਾ ਤੇ ਕੀ ਦੇਖ ਰਿਹਾ? ਹੀਰੇ ਮੋਤੀ ਜ਼ਵਾਰਾਤ ਦੇ ਨਾਲ ਜੜੀ ਹੋਈ ਸਰਕਾਰ ਮੀਰਾ ਗੌਸ ਪਾਕ ਦੀ ਪੋਸ਼ਾਕ ਇੱਕ ਕਿੱਲੀ ਦੇ ਨਾਲ ਟੰਗੀ ਹੈ। ਚੋਰ ਨੇ ਜਦੋਂ ਪੋਸ਼ਾਕ ਨੂੰ ਦੇਖਿਆ ਤੇ ਉਹਦਾ ਦਿਲ ਬੇਈਮਾਨ ਹੋ ਗਿਆ ਤੇ ਕਹਿੰਦਾ, ਕਿਉਂ ਨਾ ਇਸ ਪੋਸ਼ਾਕ ਨੂੰ ਮੈਂ ਲੈ ਕੇ ਤੇ ਜਾਣਾ ਹੀ ਆ, ਕਿਉਂ ਨਾ ਇਹਨੂੰ ਪਾ ਕੇ ਦੇਖਿਆ ਜਾਵੇ। ਜਦੋਂ ਚੋਰ ਨੇ ਉਸ ਪੋਸ਼ਾਕ ਨੂੰ ਪਾਇਆ ਤੇ ਇੰਨੇ ਦੇ ਵਿੱਚ ਸਰਕਾਰ ਮੀਰਾ ਗੌਸ ਪਾਕ ਸਰਕਾਰ ਆਪ ਹਾਜ਼ਰ ਨਾਜ਼ਰ ਹੋ ਗਏ। ਆਪ ਕਹਿੰਦੇ, ਦੱਸ ਬਈ ਤੂੰ ਕੌਣ ਹੈ? ਕਹਿੰਦਾ, ਜਨਾਬ ਮੈਂ ਚੋਰ ਹਾਂ। ਸਰਕਾਰ ਮੀਰਾ ਗੌਸ ਪਾਕ ਆਪ ਫਰਮਾਉਂਦੇ, ਕਹਿੰਦੇ, ਕਮਲਿਆ, ਜਾ ਤੂੰ ਸਰਕਾਰ ਮੀਰਾ ਗੌਸ ਦਰਬਾਰ ਤੇ ਚੋਰੀ ਕਰਨਾ ਹੈ, ਅੱਜ ਤੂੰ ਚੋਰੋਂ ਕੁਤਬ ਹੋ ਗਿਆ।
ਮੀਰਾ ਗੌਸ ਦੇ ਸਕੂਲ ਵਿੱਚ ਲਿਆ ਜਿਨ੍ਹਾਂ ਦਾਖਲਾ, ਦੁਨੀਆ ਤੋਂ ਰੱਖਦੇ ਬਣਾ ਕੇ ਉਹ ਤਾਂ ਫਾਸਲਾ। ਮੀਰਾ ਗੌਸ ਦੇ ਸਕੂਲ ਵਿੱਚ ਲਿਆ ਜਿਨ੍ਹਾਂ ਦਾਖਲਾ, ਦੁਨੀਆ ਤੋਂ ਰੱਖਦੇ ਬਣਾ ਕੇ ਉਹ ਤਾਂ ਫਾਸਲਾ। ਛੱਡ ਤਖਤਾਂ ਨੂੰ ਕੁੱਲੀਆਂ ਨੇ ਪਾਈਆਂ, ਛੱਡ ਤਖਤਾਂ ਨੂੰ ਕੁੱਲੀਆਂ ਨੇ ਪਾਈਆਂ, ਉਹ ਕਾਮਲ ਫਕੀਰ ਬਣ ਗਏ। ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ,
ਉਹ ਕਾਮਲ ਫਕੀਰ ਬਣ ਗਏ।
ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ,
ਉਹ ਕਾਮਲ ਫਕੀਰ ਬਣ ਗਏ।
ਉਹ ਮਸਤ ਫਕੀਰ ਬਣ ਗਏ ਹੋ। ਬੁੱਲੇ ਸ਼ਾਹ ਦੇ ਵਾਂਗੂ ਪਾ ਕੇ ਘੁੰਗਰੂ ਨੇ ਨੱਚਦੇ,
ਬੁੱਲੇ ਸ਼ਾਹ ਦੇ ਵਾਂਗੂ ਪਾ ਕੇ ਘੁੰਗਰੂ ਨੇ ਨੱਚਦੇ।
ਸੋਹਣੇ ਦੇ ਦੀਦਾਰ ਬਿਨਾ ਪਲ ਵੀ ਨਾ ਬਚਦੇ,
ਸੋਹਣੇ ਦੇ ਦੀਦਾਰ ਬਿਨਾ ਪਲ ਵੀ ਨਾ ਬਚਦੇ।
ਬੁੱਲੇ ਸ਼ਾਹ ਦੇ ਵਾਂਗੂ ਪਾ ਕੇ ਘੁੰਗਰੂ ਨੇ ਨੱਚਦੇ, ਸੋਹਣੇ ਦੇ ਦੀਦਾਰ ਬਿਨਾ ਪਲ ਵੀ ਨਾ ਬਚਦੇ। ਵੰਗਾਂ ਕਾਦਰੀਏ ਜਿਨ੍ਹਾਂ ਨੇ ਚੜਾਈਆਂ, ਵੰਗਾਂ ਕਾਦਰੀਏ ਜਿਨ੍ਹਾਂ ਨੇ ਚੜਾਈਆਂ, ਉਹ ਕਾਮਲ ਫਕੀਰ ਬਣ ਗਏ। ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ,
ਉਹ ਕਾਮਲ ਫਕੀਰ ਬਣ ਗਏ।
ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ,
ਉਹ ਕਾਮਲ ਫਕੀਰ ਬਣ ਗਏ।
ਉਹ ਮਸਤ ਫਕੀਰ ਬਣ ਗਏ ਹੋ। ਉੱਚਾ ਏ ਘਰਾਨਾ ਮੀਰਾ ਗੌਸ ਸਰਕਾਰ ਦਾ,
ਉੱਚਾ ਏ ਘਰਾਨਾ ਮੀਰਾ ਗੌਸ ਸਰਕਾਰ ਦਾ।
ਬਣ ਕੇ ਮਲਾਹ ਪੀਰ ਡੁੱਬੇ ਬੇੜੇ ਤਾਰਦਾ,
ਬਣ ਕੇ ਮਲਾਹ ਪੀਰ ਡੁੱਬੇ ਬੇੜੇ ਤਾਰਦਾ।
ਉੱਚਾ ਏ ਘਰਾਨਾ ਮੀਰਾ ਗੌਸ ਸਰਕਾਰ ਦਾ, ਬਣ ਕੇ ਮਲਾਹ ਪੀਰ ਡੁੱਬੇ ਬੇੜੇ ਤਾਰਦਾ। ਖਾਲੀ ਮੁੜੀਆਂ ਨਾ ਦਰ ਤੇ ਜੋ ਆਈਆਂ, ਖਾਲੀ ਮੁੜੀਆਂ ਨਾ ਦਰ ਤੇ ਜੋ ਆਈਆਂ, ਉਹ ਮਸਤ ਫਕੀਰ ਬਣ ਗਏ। ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ,
ਉਹ ਕਾਮਲ ਫਕੀਰ ਬਣ ਗਏ।
ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ,
ਉਹ ਕਾਮਲ ਫਕੀਰ ਬਣ ਗਏ।
ਉਹ ਮਸਤ ਫਕੀਰ ਬਣ ਗਏ ਹੋ।
ਜੀ, ਸਾਡੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਕੀ ਸਮਾਗਮ ਤੇ ਪਹੁੰਚੇ ਹੋ ਤੁਸੀਂ ਇੱਥੇ?
ਬਹੁਤ ਧੰਨਵਾਦ ਜੀ। ਅੱਜ ਜਿਹੜੀ ਉੱਨੀਵੀਂ ਮਹਿਫਲ ਨਗਰ ਦੰਦਰਾਲਾ ਖਰੌੜ ਵਿਖੇ ਲੱਖਾਂ ਦਾ ਦਾਤਾ ਪੀਰ ਤੇ ਜੋ ਇਹ ਮਹਿਫਲ ਹਰ ਸਾਲ ਦੀ ਤਰ੍ਹਾਂ ਅ, ਮਨਾਈ ਜਾ ਰਹੀ ਹੈ, ਮੈਂ ਸਮਝਦਾ ਕਿ ਇਸ 'ਤੇ ਅਸੀਂ ਹਰ ਸਾਲ ਇੱਥੇ ਆਉਂਦੇ ਹਾਂ ਅਤੇ ਬੜਾ ਆਨੰਦਮਈ ਇੱਥੇ ਪ੍ਰੋਗਰਾਮ ਹੁੰਦਾ ਆ। ਇਸ ਜਗ੍ਹਾ 'ਤੇ ਬਾਬੇ ਪੀਰ ਦੇ ਲੱਖਾਂ ਹੀ ਲੋਕ ਆ ਕੇ ਇੱਥੇ ਆਪਣੀ ਸਜਦਾ ਕਰਦੇ ਨੇ ਅਤੇ ਆਪਣੀਆਂ ਜਿਹੜੀਆਂ ਸੁੱਖਾਂ ਨੇ ਉਹ ਪ੍ਰਾਪਤ ਕਰਦੇ ਨੇ, ਅਰਦਾਸਾਂ ਬੇਨਤੀਆਂ 'ਤੇ ਪੂਰੀਆਂ ਹੁੰਦੀਆਂ ਨੇ। ਅਤੇ ਇਸੇ ਕਰਕੇ ਜਿਹੜੀ ਇੱਥੋਂ ਦੀ ਕਮੇਟੀ ਹੈ, ਬੜੀ ਇਮਾਨਦਾਰੀ ਨਾਲ ਉਹਨਾਂ ਨੇ ਕੰਮ ਕੀਤਾ ਅਤੇ ਦਰਬਾਰ ਵੀ ਬਹੁਤ ਸੋਹਣਾ ਬਣਾਇਆ। ਮੈਂ ਸਮਝਦਾ ਕਿ ਇਹ ਜੋ ਇਮਾਨਦਾਰੀ ਨਾਲ ਇੱਥੇ ਕੰਮ ਹੋ ਰਿਹਾ ਹੈ, ਬੜੀ ਵਧੀਆ ਤਰੀਕੇ ਨਾਲ ਇਹ ਜਿਹੜਾ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਇਹ ਮਨਾਉਂਦੇ ਨੇ ਅਤੇ ਉਹ ਬੜੀ ਮਹਿਫਲ ਹਰ ਸਾਲ ਦੀ ਤਰ੍ਹਾਂ ਹਰ ਸਾਲ ਵੱਧਦਾ ਹੀ ਜਾ ਰਿਹਾ ਇੱਥੇ ਇਕੱਠ, ਅਤੇ ਬੜੀ ਪਿਆਰ ਸਤਿਕਾਰ ਨਾਲ ਇੱਥੇ ਦੁਨੀਆ ਆਉਂਦੀ ਹੈ ਅਤੇ ਆਪਣਾ ਬਾਬੇ ਦੇ ਚਰਨਾਂ ਜਾ ਕੇ ਆਪਣੇ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਆਪਣੇ ਘਰ ਦੀ ਤੰਦਰੁਸਤੀ ਮੰਗਦਾ, ਬਾਬਾ ਹਰ ਦੀਆਂ ਝੋਲੀਆਂ ਭਰ ਕੇ ਭੇਜਦੇ ਨੇ। ਅਤੇ ਇਸ ਤਰ੍ਹਾਂ ਹਰ ਸਾਲ ਹੀ ਲੋਕ ਇੱਥੇ ਵੱਡੀ ਗਿਣਤੀ ਵਿੱਚ ਆ ਕੇ ਆਪਣਾ ਸੀਸ ਨਿਵਾਉਂਦੇ ਨੇ ਅਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੇ ਨੇ। ਮੈਂ ਜਿੰਨੀ ਵੀ ਇੱਥੇ ਕਮੇਟੀ ਹੈ, ਸਾਰਿਆਂ ਨੂੰ ਉਸ ਗੱਲ ਦੀ ਮੁਬਾਰਕਬਾਦ ਵੀ ਦਿੰਦਾ ਅਤੇ ਧੰਨਵਾਦ ਵੀ ਕਰਦਾ ਅਤੇ ਬਾਬੇ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਕਿ ਸਾਰਿਆਂ ਦੇ ਜਿੰਨੀ ਵੀ ਸੰਗਤ ਇੱਥੇ ਆਉਂਦੀ ਹੈ, ਉਹਨਾਂ ਦੇ ਘਰਾਂ 'ਚ ਸੁੱਖ ਸ਼ਾਂਤੀ, ਚੜ੍ਹਦੀ ਕਲਾ ਅਤੇ ਤੰਦਰੁਸਤੀ ਬਖਸ਼ ਕਰਨ। ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਪੀਰ ਦੇ ਦਰਬਾਰ ਦੇ ਗੱਦੀ ਨਸ਼ੀਨ ਮੇਜਰ ਖਾਨ ਜੀ ਵੀ ਜੁੜ ਗਏ ਸਾਡੇ ਚੈਨਲ ਦੇ ਨਾਲ। ਹਾਂਜੀ ਬਾਬਾ ਜੀ, ਅੱਜ ਕੀ ਸਮਾਗਮ ਆ ਤੁਹਾਡਾ?
ਅਸਲਾਮ ਵਾਲੇਕੁਮ ਜੀ, ਮੈਂ ਮੇਜਰ ਖਾਨ ਦੰਦਰਾਲਾ ਖਰੋੜ। ਅਸੀਂ ਪਿਛਲੇ ਵੀਹ ਸਾਲ ਤੋਂ ਲਗਾਤਾਰ ਮਹਿਫਲ ਕਰਵਾਉਂਦੇ ਹਾਂ ਜੀ। ਉੱਨੀਵੀਂ ਸਾਡੀ ਮਹਿਫਲ ਹੋ ਚੁੱਕੀ ਹੈ ਜੀ। ਇੱਥੇ ਹਰ ਸਾਲ ਵੱਧ ਤੋਂ ਵੱਧ ਦੁਨੀਆ ਸਾਡੇ ਨਾਲ ਜੁੜ ਰਹੀ ਹੈ ਜੀ ਅਤੇ ਸਾਡੇ ਨਾਲ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਉਹ ਜੁੜੇ ਹੋਏ ਨੇ। ਸਾਡੀ ਕਮੇਟੀ ਦੇ ਵਿੱਚ ਵੀ ਹਰ ਤਰ੍ਹਾਂ ਦੇ ਧਰਮ ਦੇ ਲੋਕ ਨੇ ਅਤੇ ਜਿੰਨੀ ਵੀ ਸੰਗਤ ਉਰੇ ਆਉਂਦੀ ਹੈ, ਬਾਬਾ ਜੀ ਕਿਰਪਾ ਕਰਦੇ ਨੇ, ਆ ਕੇ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ ਅਤੇ ਬਹੁਤ ਸਾਰਾ ਸਾਨੂੰ ਪਿਆਰ ਵੀ ਮਿਲਦਾ, ਸਹਿਯੋਗ ਵੀ। ਸਾਡੇ ਨਗਰ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਸਾਨੂੰ, ਕਿਉਂਕਿ ਵੱਧ ਚੜ੍ਹ ਕੇ ਸਾਨੂੰ ਪੈਸਾ ਦਿੰਦੇ ਨੇ। ਉਹੀ ਸਾਡੀ ਕਮੇਟੀ ਹੈ ਜਿਹੜੀ ਸਾਰੀ ਇਮਾਨਦਾਰੀ ਨਾਲ ਉਰੇ ਪੈਸਾ ਲਗਾਉਂਦੀ ਹੈ ਜੀ।
ਤੇ ਮੈਸੇਜ ਕੀ ਆ ਪਬਲਿਕ ਲਈ?
ਪਬਲਿਕ ਲਈ ਇੱਕ ਤਾਂ ਮੈਸੇਜ ਮੇਨ ਆ ਜੀ, ਜਿਹੜਾ ਨਸ਼ਿਆਂ ਦਾ ਮੁੱਦਾ ਜੀ, ਵੀ ਮਾਲਕ ਕਿਰਪਾ ਕਰੇ ਕੋਈ ਅੰਮ੍ਰਿਤ ਛਕੇ ਜੀ, ਹਿੰਦੂ ਧਰਮ ਦਾ ਬੰਦਾ ਪਾਠ ਹਿੰਦੂ ਧਰਮ ਦੇ ਮੰਦਰ 'ਚ ਜਾਵੇ ਜੀ, ਮਤਲਬ ਕਿਸੇ ਵੀ ਧਰਮ ਦਾ ਬੰਦਾ ਉਹ ਹਰ ਧਰਮ ਦੇ ਵਿੱਚ ਆਪਣੇ ਦੇ ਵਿੱਚ ਰਹਿ ਕੇ ਚੰਗੇ ਕੰਮਾਂ ਲਈ ਹੋਵੇ।
ਇਸ ਤੋਂ ਪਹਿਲਾਂ ਭੰਡਾਰੇ ਮਤਲਬ ਕੌਣ ਸੀ ਗੱਦੀ ਨਸ਼ੀਨ, ਉਹਨਾਂ ਬਾਰੇ ਵੀ ਜ਼ਿਕਰ ਕਰੋ ਜੀ।
ਇਹ ਜਿਹੜੀ ਜਗ੍ਹਾ ਜੀ ਸਾਡੇ ਪਿੰਡ ਜ਼ਿਮੀਂਦਾਰਾਂ ਦੇ, ਜਿਵੇਂ ਸਾਡੇ ਦਰਸ਼ਨ ਸਿੰਘ ਜੀ ਬੈਠੇ ਨੇ ਜੀ, ਇਹਨਾਂ ਦੇ ਵੱਡੇ ਬਜ਼ੁਰਗਾਂ ਨੇ ਬਣਾਈ ਸੀ ਜੀ।
ਹਾਂਜੀ,
ਸਰਕਾਰ ਸਾਨੂੰ ਸਾਰਿਆਂ ਨੂੰ ਬਹੁਤ ਪੁਰਾਣੀ ਜਗ੍ਹਾ ਬਣੀ ਵੀ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਨੇ ਰਲ ਕੇ ਮੈਨੂੰ ਇਸ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ। ਸਾਡੇ ਰਹਿਮਦੀਨ ਖਾਨ ਖਜ਼ਾਨਚੀ ਨੇ ਜੀ, ਸਾਡੇ ਭਿੰਦਰਪਾਲ ਪੰਡਿਤ ਜੀ ਵੀ ਅਤੇ ਕਰਮਜੀਤ ਰਾਜੂ ਜੀ ਵੀ, ਸਾਰੇ ਹੋਰ ਸਾਡੇ ਜਿਵੇਂ ਬਾਬਾ ਜੀ ਹੋ ਗਏ, ਇਹਨਾਂ ਦਾ ਆਸ਼ੀਰਵਾਦ, ਆਪਣੇ ਬਾਬਾ ਬਘੇਲਾ ਜੀ, ਸਾਡੇ ਪਿੰਡ ਦੇ ਜਿੰਨੇ ਹੋਰ ਵੀ ਪਤਵੰਤੇ ਸੱਜਣ ਨੇ, ਉਹਨਾਂ ਨੇ ਉਹ ਕੀਤਾ ਜੀ। ਸਾਨੂੰ ਉਰੇ ਮਾਲਕ ਨੇ ਕਿਰਪਾ ਕੀਤੀ, ਅਸੀਂ ਵੀ ਖੈਰ ਬਹੁਤ ਝੋਲੀਆਂ ਭਰੀਆਂ ਨੇ ਉਰੋਂ। ਬਹੁਤ ਗਰੀਬ ਪਰਿਵਾਰ ਤੋਂ ਉੱਠ ਕੇ ਅਸੀਂ ਮਤਲਬ ਆਏ ਹਾਂ। ਅੱਜ ਮਾਲਕ ਨੇ ਸਾਨੂੰ ਵੀ ਗੱਡੀਆਂ ਜੋਗੇ ਕਰਤਾ ਜੀ।
ਲਾਸਟ ਸਵਾਲ ਇਹੀ ਹੈ ਜੀ, ਮਤਲਬ ਕਿੰਨਾ ਸਮਾਂ ਹੋ ਗਿਆ ਤੋਂ ਇੱਥੇ ਤੁਹਾਨੂੰ?
ਵੀਹ ਸਾਲ ਹੋ ਗਏ ਜੀ ਲਗਾਤਾਰ ਮੈਨੂੰ ਉਰੇ ਸੇਵਾ ਕਰਦੇ ਨੂੰ ਜੀ, ਅਤੇ ਮਾਲਕ ਕਰਾਈ ਜਾਂਦਾ, ਕਰੀ ਜਾਂਦੇ ਜੀ।
ਠੀਕ।
ਜਿੰਨਾ ਚਿਰ ਇਹਨਾਂ ਦਾ ਹੁਕਮ ਹੋਊ, ਸਵਾਸ ਵਰਤ ਛੱਡੇ ਨੇ ਇਹਨਾਂ ਨੇ, ਉਨਾ ਚਿਰ ਕਰਦੇ ਰਹਾਂਗੇ ਜੀ। ਬਾਕੀ ਜਿੱਦਣ ਮਾਲਕ ਨੇ ਹੋਈ, ਕੋਈ ਹੋਰ ਸਾਡੇ ਨਵੇਂ ਮੁੰਡੇ ਜਿਵੇਂ ਉੱਠ ਖੜ੍ਹੇ ਰਹੇ ਨੇ, ਉਹ ਅੱਗੇ ਆ ਕੇ ਕੰਮ ਸਾਂਭਣਗੇ, ਦੇਖੋ ਉਹ ਕਰੀ ਜਾਣਗੇ ਜੀ। ਇਹ ਤਾਂ ਕੰਮ ਧਾਰਮਿਕ ਕਦੇ ਰੁਕਦੇ ਨਹੀਂ ਹੁੰਦੇ ਜੀ, ਬੰਦੇ ਆ ਕੇ ਚਲੇ ਜਾਂਦੇ ਨੇ, ਅੱਗੇ ਤੋਂ ਅੱਗੇ ਆਈ ਜਾਂਦੇ।
ਓਏ ਤੇਰੀ ਭੂਆ ਕੋਲ ਚੱਲਿਆ ਲੱਖ ਰੁਪਈਆ ਲੱਖ ਨਜ਼ਰਾਂ। ਓਏ ਫੁੱਫੜ ਤਾਂ ਤੇਰਾ ਸਾਹਮਣੇ ਖੜਾ ਓਏ, ਫੁੱਫੜ ਨੂੰ ਦੇਖ ਕੇ ਤੂੰ ਓਏ ਸਵਾਦ ਲਿਆ ਤਾ। ਫਿਰ ਸਾਡੇ ਗੱਗੂ ਗੱਲ ਜੀ ਹੋਏ ਨੇ ਤੇ ਸਾਡੇ ਬਾਬਾ ਜੀ ਤੁਹਾਡੇ ਦਰਸ਼ਨ ਕਰਨੇ ਸੀ। ਬਾਬਿਓ ਬੜੇ ਔਖੇ ਹੁੰਦੇ ਨੇ ਫੱਕਰਾਂ ਦੇ ਦਰਸ਼ਨ, ਪਰ ਤੁਹਾਡਾ ਪੋਸਟਰ ਦੇਖ ਕੇ ਆਇਆ ਜੀ ਮੈਂ, ਤੁਹਾਡੇ ਮੇਲੇ ਦੀ ਚਰਚਾ ਬਹੁਤ ਹੈ।
ਮੇਜਰ ਖਾਨ ਜੀ, ਬਾਬਾ ਜੀ, ਕੀ ਬਾਤ ਹੈ ਜੀ। ਆ ਸਾਡੇ ਸਰਦਾਰ ਜੀ, ਇਹ ਕਹਿੰਦਾ ਮੈਨੂੰ, ਕਹਿੰਦਾ ਬਾਜੀ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਦੋ ਮਿੰਟ ਮਿਲ ਜਾਣਗੇ। ਤੇ ਸਾਡੇ ਭਰਾ ਨੇ ਸਾਨੂੰ ਟਾਈਮ ਦਿੱਤਾ ਮੇਜਰ ਖਾਨ ਜੀ ਨੇ। ਇੱਕ ਵਾਰੀ ਬਾਬਾ ਜੀ ਦੇ ਨਾਂ ਤੇ ਤਾੜੀ ਮਾਰ ਦਿਓ। ਆਹ ਕਿਹੋ ਜਿਹਾ ਬੈਠਾ ਨਾਨੇ ਬਾਟਕਲ ਵਰਗਾ, ਤਾੜੀ ਮਾਰ ਦਿਓ। ਤੁਸੀਂ ਮੇਰੀ ਵੀਡੀਓ ਬਹੁਤ ਦੇਖੀਆਂ ਨੇ। ਲਓ, ਗੱਗੂ ਗਿੱਲ ਨਾਲ ਟੱਕਰ ਹੁੰਦੀ ਆ, ਜੋਗਰਾਜ ਕੀ ਕਰਾਂ? ਓਏ ਹਾਲੇ ਤੈਨੂੰ ਪਤਾ ਲੱਗ ਜੂਗਾ ਚਾਤਰਿਆ ਤੇ ਵੈਰੀ ਨਾਲ ਵੈਰ ਕਿਵੇਂ ਲਈ। ਲਓ ਜੀ, ਮੁਹੰਮਦ ਸਦੀਕ ਦਾ ਕਿਹੜਾ ਕਿਹੜਾ ਫੈਨ ਬੈਠਾ? ਮੁਹੰਮਦ ਸਦੀਕ ਦਾ ਸਾਰੇ ਹੋ? ਮੁਹੰਮਦ ਸਦੀਕ ਕੀ ਕਰਾ?
ਕੀ ਹੋਇਆ ਸਰਦਾਰਾ? ਇਹ ਤਾਂ ਪਿੰਡ ਦੀਆਂ ਕੱਲੀਆਂ ਕੱਲੀਆਂ ਇੱਟਾਂ ਵੀ ਬੋਲਦੀਆਂ ਨੇ ਸਰਦਾਰਾ। ਤੇਰਾ ਨਾਂ ਸੁਣ ਕੇ ਤਾਂ ਵੱਡੇ ਵੱਡੇ ਥੰਮ ਕੰਬ
ਉੱਠਦੇ। ਹੁਣ ਗੱਗੂ ਗੱਲ ਕਰਦਾ, ਓਏ ਜਾ ਚਲੇ ਜਾ, ਓਏ ਸਾਡਾ ਨਾਂ ਸੁਣ ਕੇ ਤਾਂ ਰਾਤ ਨੂੰ ਟਟੀਰੀ ਨਹੀਂ ਬੋਲਦੀ। ਹੁਣ ਮੇਲ ਮਿੱਤਰ, ਮੇਲ ਮਿੱਤਰ ਕਿਵੇਂ ਬੋਲਦਾ?
ਓਏ ਹੋਏ, ਉਹ ਮੈਂ ਕਿਹਾ ਵੀ ਭੋਲਿਆ ਬਈ ਕਮਾਲ ਕਰ ਦਿੱਤੀ ਆ। ਓਏ ਹੋਏ, ਉਹ ਸਾਡੇ ਬਾਬਾ ਜੀ ਵੀ ਆਏ ਹੋਏ ਨੇ ਬਾਈ, ਮੇਲਾ ਬੜਾ ਘੈਂਟ ਕਰਾਉਂਦੇ ਨੇ ਮੇਜਰ ਖਾਨ ਬਾਬਾ ਜੀ। ਓਏ ਹੋਏ, ਉਹ ਰੌਣਕਾਂ ਹੀ ਲਾਇਆ ਪਈਆਂ ਨੇ। ਉਹ ਮਾਰਦੇ ਤਾੜੀ, ਉਹ ਤਾੜੀ ਤੁਹਾਡੀ ਭੂਆ ਵਜਾਊਗੀ ਹੈ? ਐਵੇਂ ਰੌਲਾ ਪਾਇਆ ਤੁਸੀਂ। ਉਹ ਬੱਲੇ ਬੱਲੇ ਬੱਲੇ, ਆ ਬਿੱਲਾ ਸਾਊਂਡ ਵਾਲੇ ਵੀ ਆਏ ਹੋਏ ਨੇ। ਉਹ ਮੈਂ ਕਿਹਾ ਬਾਈ ਇੱਕ ਵਾਰੀ ਤਾੜੀ ਮਾਰ ਦੋ ਖੁੱਲ ਕੇ। ਉਹ ਸਾਡੇ ਦੇਖ ਲਾ ਹੱਕ ਵਾਲੇ ਚੈਨਲ ਵਾਲੇ ਵੀ ਆਏ ਹੋਏ ਨੇ। ਉਹ ਮੈਂ ਕਿਹਾ ਵੀ ਗੱਲ ਏਦਾਂ ਵੀ ਸਾਰੇ ਕਹਿੰਦੇ ਵੀ ਕਵਾਲੀਆਂ ਸੁਣ ਲਈਆਂ ਨੇ, ਅੱਜ ਸਾਡਾ ਭਰਾ ਆਇਆ ਹੋਇਆ, ਅਸੀਂ ਸੁਣਾਂਗੇ।
ਇੱਕ ਵਾਰ ਤਾੜੀ ਮਾਰ ਦੋ। ਆਵਾਜ਼ਾਂ ਕੱਢਣੀਆਂ ਬੜੀਆਂ ਔਖੀਆਂ ਨੇ ਜੀ। ਹੁਣ ਸਾਡੇ ਕਰਾਮਤ ਭਾਜੀ ਦੀ ਫਰਮਾਇਸ਼ ਆਈ ਆ, ਕਹਿੰਦੇ ਸੰਨੀ ਦਿਓਲ ਦਾ ਡੈਡੀ ਬਿਮਾਰ ਪਿਆ ਤੇ ਸੰਨੀ ਦਿਓਲ ਵੀ ਹੋ ਜਵੇ। ਸੰਨੀ ਦਿਓਲ ਦੀ ਫਿਲਮ ਆਈ ਦੀ ਹੁਣ। ਸੰਨੀ ਦਿਓਲ ਦੀ ਫਿਲਮ ਦਾ ਨਾਮ ਸੀ ਮੈਂ ਹੂੰ ਜਾਟ। ਭਾਜੀ ਥੋੜਾ ਜਿਹਾ ਬਿੱਲਾ ਭਾਜੀ ਬੇਸ ਕਰੋ। ਮੈਂ ਹੂੰ ਜੱਟ, ਸੰਨੀ ਦਿਓਲ ਆ ਰਿਹਾ, ਫਿਰ ਜੱਟ ਬੰਦਾ ਆ ਰਿਹਾ, ਫਿਰ ਤਾਂ ਸਾਊਂਡ ਬਿੱਲੇ ਦੀ ਹੋਣੀ ਚਾਹੀਦੀ ਹੈ। ਲਓ, ਸੰਨੀ ਦਿਓਲ ਕਿਵੇਂ ਬੋਲਦਾ? ਹਾਏ! ਓਏ ਓਏ, ਸੌਰੀ ਮੰਗ, ਓਏ ਸੌਰੀ ਕਿਉਂ ਨਹੀਂ ਮੰਗਦਾ? ਓ ਤੂਨੇ ਮੇਰੀ ਇਡਲੀ ਗਿਰਾਈ ਆ, ਸੌਰੀ ਮੰਗ।
ਲਓ ਧਰਮਿੰਦਰ ਜੀ ਕਿੱਦਾਂ ਬੋਲਦੇ ਨੇ? ਹੁਣ ਤਾਂ ਧਰਮਿੰਦਰ ਦੀ ਆਵਾਜ਼, ਧਰਮਿੰਦਰ ਜੀ ਸਾਡੀ ਉਹਨਾਂ ਦੀ ਆਵਾਜ਼ ਕੱਢ ਕੇ ਰੋਟੀ ਖਾਧੀ ਆ, ਉਹਨੂੰ ਪ੍ਰਮਾਤਮਾ ਵਾਹਿਗੁਰੂ ਕਿਰਪਾ ਰੱਖੇ। ਉਹ ਪਰਿਵਾਰ 'ਚ ਬੈਠੇ ਬੋਬੀ ਦਿਓਲ ਉਹਨਾਂ ਕੋਲ, ਸੰਨੀ ਦਿਓਲ ਉਹਨਾਂ ਕੋਲ ਬੈਠੇ, ਤੇ ਇਹੀ ਦੁਆ ਕਰਦਾ ਜਿਸ ਐਕਟਰ ਦੀ ਮੈਂ ਆਵਾਜ਼ ਕੱਢਦਾ ਇਹੀ ਦੁਆ ਕਰਦਾ ਵੀ ਉਹਨਾਂ ਦੀ ਆਵਾਜ਼ਾਂ ਕੱਢ ਕੇ ਰੋਟੀ ਪਿਆ ਹੋਇਆ। ਲਓ ਧਰਮਿੰਦਰ ਕੀ ਕਹਿੰਦਾ? ਰਮੇਸ਼ਪੁਰੀ ਨਾਲ ਗੱਲ ਹੁੰਦੀ ਹੈ ਧਰਮਿੰਦਰ ਦੀ। ਧਰਮਿੰਦਰ ਰਮੇਸ਼ਪੁਰੀ ਨੂੰ ਕੀ ਕਹਿੰਦਾ? ਰਮੇਸ਼ਪੁਰੀ ਧਰਮਿੰਦਰ ਨੂੰ ਕੀ ਕਹਿੰਦਾ? ਨਵੇਂ ਸ਼ਹਿਰ ਦਾ ਗੱਭਰੂ ਆ ਰਮੇਸ਼ਪੁਰੀ, ਉਹ ਕੀ ਬੋਲ, ਇਹੋ ਜਿਹੇ ਕੱਪੜੇ ਪਾਏ ਹੁੰਦੇ ਨੇ ਮੱਕੇ ਦੇ ਵਿੱਚ, ਕੀ ਕਹਿੰਦਾ? ਅਰੇ ਅਰੇ ਮੈਂ ਕਹਿੰਦਾ ਅਰੇ ਖੁਸ਼ ਹੁਆ। ਐ ਸਾਡੇ ਉਸਤਾਦ ਜੀ, ਕਿਆ ਬਾਤ ਹੈ, ਤੁਹਾਡੀ ਮਾਇਆ ਲੈ ਕੇ ਤਾਂ ਅਸੀਂ ਇਹੀ ਸਮਝਦੇ ਸਾਡੇ ਵੱਡੇ ਉਸਤਾਦ ਨੇ। ਸਾਰੇ ਦੇ ਸਿਰ ਤੇ ਹੱਥ ਰੱਖ ਦਿਓ ਜੀ, ਐਸਾ ਹੱਥ ਰੱਖੋ ਮੇਰੀਆਂ ਜ਼ੁਲਫਾਂ ਹੋਰ ਸਾਬਰਕੋਟੀ ਵਰਗੀ ਹੋ ਜਾਣ। ਤੇ ਸਾਡੇ ਪੂਰਾ ਭਾਜੀ ਅਸੀਂ ਧੰਨਵਾਦ ਕਰਦੇ ਹਾਂ। ਗਰੁੱਪ ਤਾਂ ਤਗੜਾ ਹੈ ਪਰ ਬੰਦਾ ਇੱਕ ਹੀ ਆਇਆ ਉਹਨਾਂ ਦਾ ਮੇਨ ਬੰਦਾ। ਲਓ ਲਓ ਧਰਮਿੰਦਰ ਕਿਵੇਂ ਬੋਲਦਾ? ਧਰਮਿੰਦਰ ਦੀ ਆਵਾਜ਼, ਧਰਮਿੰਦਰ ਕਿਵੇਂ ਬੋਲਦਾ? ਹਮ ਜਾਣਤੇ ਠਾਕੁਰ ਭਗਵਾਨ ਹੈ, ਭਗਵਾਨ ਇਸ ਆਸਮਾਨ ਸੇ ਬੈਠਾ ਹੈ, ਹਮ ਜਾਣਤੇ ਹੈਂ। ਲਓ ਸਤਿਗੁਰੂ ਸ਼ਾਨਾ ਕਿਵੇਂ? ਖਾਮੋਸ਼, यार को आग कहते हैं, बुझी को राख कहते हैं, ਜਿਸ ਰਾਖ ਸੇ ਬਣੇ ਬਰੂਦ। ਇੱਕ ਵਾਰ ਤਾੜੀ ਮਾਰ ਦਿਓ ਸਾਰੇ ਕਲੱਬ ਵਾਲੇ। ਮੈਂ ਹੁਣ ਆਪਣੇ ਉਸਤਾਦ ਦੀ ਆਵਾਜ਼ ਕੱਢਣ ਲੱਗਿਆ। ਤੁਸੀਂ ਮੇਰੇ ਉਸਤਾਦ ਨੂੰ ਸਾਰੇ ਹੀ ਜਾਣਦੇ ਹੋ, ਕਿਉਂ ਆਪਾਂ ਪੰਜਾਬ 'ਚ ਰਹਿੰਦੇ ਪੰਜਾਬੀ ਆ, ਤੇ ਮੇਰੇ ਉਸਤਾਦ ਨੂੰ ਸਾਡੀਆਂ ਪੁਰਾਣੀਆਂ ਬੇਬੇ ਜਾਣਦੀਆਂ ਨੇ ਜਾਂ ਜਿਹੜੇ ਜ਼ਿਆਦੇ ਉਮਰ ਦੇ ਹੁੰਦੇ ਨੇ ਉਹ ਜਾਣਦੇ ਨੇ ਮੇਰੇ ਉਸਤਾਦ ਨੂੰ। ਗੁਰਦੇਵ ਢਿੱਲੋਂ ਜੀ ਭਜਨਾਵਲੀ ਕਹਿੰਦੇ ਨੇ ਉਹਨਾਂ ਨੂੰ। ਉਹ ਕਿੱਦਾਂ ਬੋਲਦਾ? ਵੀ ਮਰ ਜਣਿਆ ਭੱਜ ਲਿਆ, ਸਾਈਕਲਾਂ ਦੀ ਦੁਕਾਨ ਪਾ ਲਈ, ਮੈਂ ਕਿੱਡਾ ਬੜਾ ਬੋਟ ਲਾਇਆ।
ਮੈਂ ਕਹਿੰਦਾ ਸਾਂਤੀਏ, ਆਹ ਮੈਂ ਕਹਿੰਦਾ ਸਾਂਤੀਏ ਸਾਈਕਲਾਂ ਦੀ ਦੁਕਾਨ ਪਾ ਲਈ। ਆ ਬਿੱਟੂ ਬੈਠਾ ਨਲੀ ਮਾਰੇ ਨਾ, ਡੈਡੀ ਆ ਗਿਆ, ਕਹਿੰਦਾ ਭਾਜਨਿਆ ਕੁੱਤੇ ਪਾ ਦੇ।
ਵੀ ਮਰ ਜਣੇ ਪਾਤੇ ਕੁੱਤੇ।
ਮੈਂ ਕਹਿੰਦਾ ਸਾਥੀ ਕੁੱਤੇ ਦਾ ਪਾਤੇ, ਮੈਂ ਉਹੀ ਪੈਰੀ ਫੇਰ ਵਾਪਸ ਆ ਗਿਆ। ਕਹਿੰਦਾ ਭਜਨਿਆ ਕੁੱਤੇ ਤੇਰੇ ਘਸ ਗਏ। ਮੈਂ ਕਿਹਾ ਹੁਣ ਕੀ ਕਰਾਂ? ਵੀ ਮਰ ਜਾ ਫੇਰ ਤਾਂ ਐਂ ਕੀ ਕੀਤਾ? ਮੈਂ ਕਿਹਾ ਪਹਿਲਾਂ ਕੁੱਤੇ ਪਾਏ ਨੇ, ਹੁਣ ਕਤੂਰੇ ਪਾ ਦੇਵਾਂ। ਸ਼ਾਂਤੀ ਮੈਂ ਤੋਰਿਆ, ਉਹੀ ਪੈਰੀ ਫੇਰ ਆ ਗਿਆ। ਕਹਿੰਦਾ ਭਜਨੇ ਸਾਈਕਲ ਨੂੰ ਕੈ ਕਾਰ ਬਣਾ ਦੇ ਤੇ ਚੈਨ ਚੱਕਾ ਨਵਾਂ ਪਾ ਦੇ। ਵੀ ਮਰ ਜਣੇ ਫੇਰ। ਮੈਂ ਕਹਿੰਦਾ ਸ਼ਾਂਤੀ ਮੈਂ ਤਾੜ ਤੇ ਕੇ ਚਪੇੜ ਮਾਰੀ। ਮੈਂ ਕਿਹਾ ਭੂਤਨੀ ਦਾ ਇੰਨਾ ਢਾਂਸ ਕਰਾਉਣ ਲੱਗਿਆ, ਜੇ ਕਾਰ ਲੈਣੀ ਸੀ ਫੇਰ ਸਾਈਕਲ ਕਾਹ ਲੈ ਕੇ ਆਇਆ ਓਏ?
ਇੱਕ ਵਾਰੀ ਤੁਹਾਡਾ ਪਿਆਰ ਆ, ਸਾਡੇ ਵੱਡੇ ਭਰਾ ਮਲੇਰਕੋਟਲੇ ਦੀ ਧਰਤੀ ਦੇ ਸਾਰੇ ਪਹੁੰਚਣੇ ਮਹਿਬੂਬ, ਜਿਨ੍ਹਾਂ ਨੇ ਝਨੇਰ ਮੇਲੇ ਤੇ ਆਪਣਾ ਹੱਕ ਚੈਨਲ ਸੱਤ ਸੌ ਛਿਆਸੀ ਵੱਡੇ ਭਰਾ ਨੇ, ਸਾਰਿਆਂ ਦਾ ਪਿਆਰ ਆ ਤੇ ਤੁਸੀਂ ਪਿਆਰ ਲੈ ਕੇ ਬੈਠੇ ਹੋ। ਮੈਨੂੰ ਇੰਨਾ ਵਧੀਆ ਲੱਗਦਾ ਤੇ ਇੰਨਾ ਵਧੀਆ ਲੱਗਦਾ ਤੁਹਾਡਾ ਪਿਆਰ। ਜੋਬਨਵੀਰ ਸਿੰਘ ਸਾਡਾ ਔਰਿਆ ਉਰਿਆ ਛੋਟੂ ਹੋ, ਕੀ ਨਾਂ ਤੇਰਾ ਛੋਟਿਆ? ਇੱਕ ਵਾਰੀ ਜਦੋਂ ਇਹ ਛੋਟਾ ਜਿਹਾ ਹੁੰਦਾ ਸੀ ਤੇ ਕਿੱਦਾਂ ਕਿੱਦਾਂ ਦਾ ਰੋਣ, ਜਦੋਂ ਆਪਣੇ ਭੁੱਖ ਲੱਗਦੀ ਆਪਣੀ ਮੰਮੀ ਕੋਲ ਦੁੱਧ ਮੰਗਦਾ ਸੀ, ਕਿੱਦਾਂ ਪਹਿਲਾਂ ਇਹ ਛੋਟਾ ਜਿਹਾ ਸਾਰੇ ਘਰ ਨੂੰ ਖੁਸ਼ੀਆਂ ਹੋ ਗਈਆਂ ਜਦੋਂ ਦਾ ਤੂੰ ਜੰਮਿਆ, ਸਾਰੇ ਪਿੰਡ ਨੇ ਖੁਸ਼ੀਆਂ ਮਨਾਈਆਂ। ਜਦੋਂ ਪਤਾ ਲੱਗਾ ਵੀ ਛੋਟਾ ਜਿਹਾ ਕਾਕਾ ਗਾ, ਇਹ ਰੋਂਦਾ ਆਪਣੀ ਮੰਮੀ ਦੀ ਗੋਦੀ ਬੈਠਾ, ਇਹਦੇ ਡੈਡੀ ਨੇ ਚੱਕ ਲਿਆ, ਇਹਦੇ ਡੈਡੀ ਨੇ ਚੱਕਿਆ, ਇਹ ਏਦਾਂ ਰੋਵੇ। ਤਾੜੀ ਮਾਰ ਦਵੇ, ਬੱਚੇ ਨੇ, ਇਹ ਬੱਚਿਆਂ 'ਚ ਰੱਬ ਵਸਦਾ। ਕੋਈ ਟਾਈਮ ਅਸੀਂ ਵੀ ਬੱਚੇ ਰਹੇ ਹਾਂ, ਅਸੀਂ ਵੀ ਜਦੋਂ ਉਹਨਾਂ ਉਸਤਾਦਾਂ ਦਾ ਤੇ ਉਹਨਾਂ ਗੁਰੂਆਂ ਦਾ ਪਿਆਰ ਮਿਲਦਾ ਸੀ। ਤੇ ਦੂਜੀ ਆਵਾਜ਼ ਜੌਣੇ ਦਾ ਤੇ ਸੁਰਿੰਦਰ ਸ਼ਿੰਦਾ ਜੀ ਕਿੱਦਾਂ ਬੋਲਦੇ ਨੇ ਕੀ ਮੈਂ ਓਏ ਕਿਉਂ ਥਾਣੇਦਾਰਾ ਖਾਲੀ ਪਿਸਟਲ ਲੈ ਕੇ ਜੌਣੇ ਨੂੰ ਫੜਨ ਆ ਗਿਆ? ਉਹ ਜੌਣਾ ਤੇਰੇ ਹੱਥ ਨਹੀਂ ਆਉਣੇ ਵਾਲਾ, ਜਦ ਤੱਕ ਡੋਗਰ ਦਾ ਬਦਲਾ ਨਾ ਲੈ ਲਵਾਂ, ਡੋਗਰ ਤੋਂ ਕਿਸਨੇ ਦਾ ਬਦਲਾ ਨਾ ਲੈ ਲਵਾਂ, ਮੇਰੀ ਰਾਤਾਂ ਦੀ ਨੀਂਦ ਹਰਾਮ ਹੋ ਗਈ।
ਹੁਣ ਮੁਹੰਮਦ ਸਦੀਕੀ ਆ।
ਕੀ ਹੈ ਸਰਦਾਰਾ? ਤੂੰ ਤਾਂ ਢੇਰੀ ਢਾਈ ਬੈਠਾ, ਤੂੰ ਤਾਂ ਖਾਮੋਸ਼ ਜਿਹਾ ਬੈਠਾ।
ਨਹੀਂ, ਖਾਮੋਸ਼ ਨਹੀਂ, ਕਾਲੇ ਪਾਣੀ ਭੇਜਣ ਵਾਲਾ ਦਾਦਾ ਕੁੱਤਾ ਕੁੱਤਾ, ਉਹਦਾ ਜਦ ਤੱਕ ਬਦਲਾ ਨਾ ਲੈ ਲਵਾਂ, ਮੇਰੀ ਰਾਤਾਂ ਦੀ ਨੀਂਦ ਹਰਾਮ ਹੋ ਜਾਣੀ ਆ। ਤੇ ਸਾਡੇ ਵੱਡੇ ਭਰਾ, ਕਿਆ ਬਾਤ ਹੈ, ਭਰਾ ਦਾ ਕੀ ਨਾਮ ਆ? ਰਹਿਮਦੀਨ, ਸਾਡਾ ਵੱਡਾ ਭਰਾ। ਸਾਡੀ ਭੈਣ ਵੀ ਆ ਗਈ, ਕਿਆ ਬਾਤ ਹੈ। ਭੈਣੇ, ਭੈਣ ਦਾ ਵੀ ਜੀ ਕਰਿਆ ਵੀਰ ਨੂੰ ਪੈਸੇ ਦੇਣ ਦਾ। ਸਿਆਣੇ ਕਹਿੰਦੇ ਨੇ, ਇੱਕ ਵੀਡੀਓ ਆਈ ਤੀ ਭੋਟੂ ਸ਼ਾਹ ਦੀ, ਭੋਟੂ ਸ਼ਾਹ ਦੀ ਵੀਡੀਓ ਦੀ ਭਈ ਜਦੋਂ ਪੈਸਾ ਆਉਂਦਾ ਤੇ ਸਾਡੇ ਸ਼ਾਹ ਜਲਦੀ ਰਹਿੰਦੀ ਨੇ।